ਅੱਛਾ, ਜਦੋਂ ਅਸੀਂ immigration ਦੀ ਅਵੇਅਰਨੈਸ ਦੀ ਗੱਲ ਕਰਦੇ ਹਾਂ ਤਾਂ ਉਹ ਅਵੇਅਰਨੈਸ ਹਾਲੇ ਵੀ ਕਿਤੇ ਨਾ ਕਿਤੇ ਘੱਟ ਹੈ ਲੋਕਾਂ 'ਚ।
ਹਮ ਬਹੁਤ ਘੱਟ ਹੈ।
Punjab ਦੇ ਵਿੱਚ ਹਰ ਸ਼ਹਿਰ ਦੇ ਵਿੱਚ ਇੱਕ ਮਾਰਕੀਟ ਹੈ ਜਿੱਥੇ ਆਈਲੈਟਸ ਸੈਂਟਰਸ ਖੁੱਲ੍ਹੇ ਹੋਏ ਆ ਔਰ immigration ਦੇ ਕੰਸਲਟੈਂਟਸ ਹੈਗੇ ਆ, ਔਰ Punjab ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ immigration ਦੇ ਨਾਮ ਤੇ ਫਰਾਡਸ ਵੀ ਹੁੰਦੇ ਆ, ਕਿਉਂਕਿ ਲੋਕ ਬਾਈ ਹੁੱਕ ਔਰ ਬਾਈ ਕਰੁੱਕ ਜਾਣਾ ਚਾਹੁੰਦੇ ਆ ਤੇ ਉਹ ਕਿਤੇ ਨਾ ਕਿਤੇ ਉਹਨਾਂ ਨਾਲ ਠੱਗੀ ਵੀ ਹੁੰਦੀ ਹੈ।
ਹਮ।
ਤੇ ਉਹਦੇ ਲਈ ਅਵੇਅਰਨੈਸ ਕਿਵੇਂ ਲਿਆਂਦੀ ਜਾ ਸਕਦੀ ਹੈ ਤੇ ਕਿਹੜੀਆਂ-ਕਿਹੜੀਆਂ ਬੇਸਿਕ ਚੀਜ਼ਾਂ ਹੈਗੀਆਂ ਜਿਹੜੀਆਂ ਜਿਨ੍ਹਾਂ ਲਈ ਅਵੇਅਰ ਹੋਣਾ ਜ਼ਰੂਰੀ ਹੈ?
ਦੇਖੋ, ਅਮ, ਮੈਂ ਤੁਹਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਂ ਚਾਲੀ ਪਰਸੈਂਟ ਵਾਲੇ ਬੱਚੇ ਵੀ ਸਰਕਾਰੀ ਕਾਲਜਸ 'ਚ ਜਾਂਦੇ ਨੇ, ਠੀਕ ਹੈ। I got one student got a forty-one point three percent. He has gone to government uh, college and he has got a three years work visa also.
ਠੀਕ ਹੈ।
ਸੋ ਪਹਿਲਾਂ ਤਾਂ ਬੱਚਿਆਂ ਨੂੰ ਇਹ ਨਹੀਂ ਸਮਝ ਆਉਂਦਾ, ਉਹਨੂੰ ਲੱਗਦਾ ਮੇਰੇ ਚਾਲੀ ਪਰਸੈਂਟ ਹੈ, ਸ਼ਾਇਦ ਮੈਂ ਜਾ ਹੀ ਨਹੀਂ ਸਕਦਾ।
ਹੂੰ।
ਤੂੰ ਆਪਣੇ ਛੇ ਬੈਂਡ, ਸਾਢੇ ਛੇ ਬੈਂਡ ਨੇ, ਤੇਰੀ ਇੰਗਲਿਸ਼ ਦੀ ਰਿਕੁਆਇਰਮੈਂਟ ਪੂਰੀ ਹੋ ਗਈ। ਕਾਲਜ ਦੀ ਰਿਕੁਆਇਰਮੈਂਟ 'ਚ ਕੈਨੇਡਾ 'ਚ ਐਵੇਂ ਦੀ ਕੋਈ ਸਪੈਸੀਫਿਕ ਰਿਕੁਆਇਰਮੈਂਟ ਨਹੀਂ ਹੈਗੀ, ਉਹਨਾਂ ਨੇ ਆਪਣੇ ਐਪਲੀਕੇਸ਼ਨ ਨੰਬਰ ਤੇ ਲਾਉਣ ਵਾਸਤੇ ਲਾਈ ਹੋਈ ਹੈ।
ਓਕੇ।
ਸੋ ਕਿਸੇ ਦੇ ਅਗਰ ਬਾਰਾਂ ਰਿਜੈਕਸ਼ਨ ਹੈਗੇ, ਉਹ ਵੀ ਜਾ ਸਕਦਾ ਹੈਗਾ।
ਓਕੇ।
ਕੈਨੇਡਾ 'ਚ ਐਵੇਂ ਤਾਂ ਨਹੀਂ ਹੈਗਾ ਆਸਟ੍ਰੇਲੀਆ ਵਾਂਗੂ ਕਿ ਸੈਕਿੰਡ ਟਾਈਮ ਅਪਲਾਈ ਨਹੀਂ ਕਰ ਸਕਦੇ ਜਾਂ ਸੈਕਿੰਡ ਟਾਈਮ ਤੁਸੀਂ ਅਪੀਲ ਨਹੀਂ, ਤੁਸੀਂ ਨਾਰਮਲ ਵੀਜ਼ਾ ਅਪਲਾਈ ਕਰ ਸਕਦੇ ਹੋ। ਉਹਨਾਂ ਨੇ ਜਿਹੜੀ ਜਿਹੜੇ ਕਾਰਨ ਲਾਏ ਸੀ ਵੀਜ਼ਾ ਰਿਜੈਕਸ਼ਨ ਦੇ ਟਾਈਮ ਤੇ, ਅਗਰ ਤੁਸੀਂ ਕੰਪਲੀਟ ਕੀਤੇ ਹੈ ਔਰ ਤੁਸੀਂ ਪ੍ਰੂਫ ਕਰ ਸਕਦੇ ਹੋ ਕਿ that you were right, you will get the visa.
ਠੀਕ ਹੈ।
Fine. ਸੋ ਕਿਸੇ ਦਾ ਨਾ ਹੀ ਕੋਈ ਉਮਰ ਹੈਗੀ ਪੜਨ ਦੀ। I have seen student ਜਿਨ੍ਹਾਂ ਦੀ ਬਤਾਲੀ ਪੰਤਾਲੀ ਏਜ ਸੀ ਕਿ they are getting the student visa. They have done double masters and done a P H D also, still they are getting the visa.
okay. Okay.
So ਨਾ ਤਾਂ ਪੜਨ ਦੀ ਕੋਈ ਉਮਰ ਹੁੰਦੀ ਹੈ, ਨਾ ਹੀ ਕੋਈ ਕੈਨੇਡਾ 'ਚ ਸਪੈਸੀਫਿਕਲੀ ਸਪੈਸੀਫਾਈਡ ਪਰਸੈਂਟੇਜ ਹੈਗੀ ਕਿ ਤੁਸੀਂ ਨਹੀਂ ਜਾ ਸਕਦੇ, ਤੁਸੀਂ ਡੋਂਕੀ ਨਾਲ ਜਾਂ ਬਾਈ ਹੁੱਕ ਔਰ ਬਾਈ ਕ੍ਰੁੱਕ ਹੀ ਜਾਓ।
ਠੀਕ ਹੈ।
ਤਾਂ ਬੱਚਿਆਂ 'ਚ ਅਵੇਅਰਨੈਸ ਨਹੀਂ ਹੈਗੀ ਹੈ ਕਿ ਜੋ ਮਰਜ਼ੀ ਪ੍ਰੋਬਲਮਸ ਹੋਣ, ਹਰ ਇੱਕ ਵਾਸਤੇ ਕੋਈ ਨਾ ਕੋਈ ਕਾਲਜ ਹੈਗਾ ਜਿਹੜਾ ਉਹਨੂੰ ਸਿੱਧੇ ਤਰੀਕੇ ਨਾਲ ਲੈਂਦਾ ਹੈਗਾ, ਤਾਂ ਸਿੱਧੇ ਤਰੀਕੇ ਨਾਲ ਜਾ ਸਕਦਾ ਹੈ।
ਹੂੰ।
So you don't have to do any hanky panky and you don't have to pay anything extra to any of the agent.
ਜੀ।
ਦੂਜੀ ਗੱਲ, ਜਦੋਂ ਤੁਸੀਂ ਕਿਸੇ ਏਜੰਟ ਕੋਲ ਜਾਂਦੇ ਹੋ, ਕਦੀ ਤੁਸੀਂ ਆਸ-ਪਾਸ ਲੋਕਾਂ ਤੋਂ ਪੁੱਛਿਆ ਕਿ ਇੱਥੇ ਕਿੰਨਾ ਕੁ ਤਮਾਸ਼ਾ ਹੁੰਦਾ ਹੈ ਰੋਜ਼ ਵੀਜ਼ਾ ਦੇ ਪਿੱਛੇ?
ਹੂੰ।
ਕਿਉਂਕਿ ਕਿਸੇ ਦਾ ਅਗਰ ਪੈਸਾ ਮਾਰਿਆ ਉਸ ਏਜੰਟ ਨੇ, ਉੱਥੇ ਕਦੀ ਨਾ ਕਦੀ ਤਮਾਸ਼ਾ, ਆਸ-ਪਾਸ ਪੜੋਸੀਆਂ ਨੂੰ ਸਭ ਦੀ ਖਬਰ ਹੁੰਦੀ ਹੈ। ਇੱਥੋਂ ਪੁਲਿਸ ਤੋਂ ਜ਼ਿਆਦਾ ਖਬਰ ਤਾਂ ਪੜੋਸੀਆਂ ਨੂੰ ਹੁੰਦੀ ਹੈ।
ਬਿਲਕੁਲ ਬਿਲਕੁਲ। ਹੁੰਦੀ ਆ।
ਠੀਕ ਹੈ, ਆਸ-ਪਾਸ ਪੜੋਸ 'ਚ ਖੜੇ ਹੋ ਕੇ ਦੋ ਕੱਪ ਚਾਹ ਦੇ ਲਓ ਤਾਂ ਉਹਨਾਂ ਤੋਂ ਪੁੱਛੋ, ਸਾਰੀ ਖਬਰ ਦੇਣਗੇ।
ਔਰ
ਹੋਰ ਉਸ ਸ਼ਹਿਰ ਦੇ ਵਿੱਚ ਉੱਥੇ ਨੇੜੇ ਤੇੜੇ ਜਿਹੜਾ ਹੈਗਾ ਤੁਹਾਡਾ ਪੁਲਿਸ ਸਟੇਸ਼ਨ ਹੈਗਾ, ਗੋ ਐਂਡ ਚੈੱਕ ਕਿ ਉਹਨਾਂ ਦੇ ਅਗੇਂਸਟ ਕੋਈ ਪੁਲ- ਅਹ ਕੋਈ ਕੰਪਲੇਂਟ ਹੈਗੀ ਹੈ, ਕਿਵੇਂ ਦੀ, ਕਿੰਨੀ ਕੁ ਕੰਪਲੀਟ ਕੰਪਲੇਂਟਸ ਹੈਗੀਆਂ ਨੇ, ਤੁਸੀਂ ਕਿੰਨਾ ਕੁ ਪੁਰਾਣਾ ਇੰਸਟੀਚਿਊਟ ਹੈਗਾ ਜਾਂ ਕਿੰਨਾ ਕੁ ਪੁਰਾਣਾ ਏਜੰਟ ਹੈਗਾ।
ਜੀ।
ਤੁਸੀਂ ਇਹ ਸਾਰੀ ਚੀਜ਼ਾਂ ਬਿਨਾਂ ਚੈੱਕ ਕਰੇ ਕਿਵੇਂ ਜਾ ਸਕਦੇ ਹੋ? ਜਸਟ because ਉਹ ਵੱਡੀ ਵੱਡੀ ਐਡ ਕਰਦਾ ਹੈ, ਆਫਟਰ ਵੀਜ਼ਾ ਫੀਸ ਹੈਗੀ ਹੈ, ਪੈਕੇਜ, ਜਿਹੜੀ ਆਫਟਰ ਵੀਜ਼ਾ ਫੀਸ ਲੈਂਦੇ, ਉਹ ਬਹੁਤ ਮੋਟੀ ਕਮਾਈ ਕਰਦੇ ਨੇ।
ਜੀ।
ਠੀਕ ਹੈ, because then you have to pay in lakhs. ਤੁਹਾਨੂੰ ਇਹ ਲੱਗਦਾ ਕਿ ਓਕੇ, ਮੈਨੂੰ ਤਾਂ ਸ਼ੁਰੂ ਚ ਕੋਈ, it means you are not ready. ਤੁਹਾਨੂੰ ਲੱਗਦਾ ਹੀ ਤੁਹਾਡਾ ਵੀਜ਼ਾ ਆ ਜਾਊਗਾ।
ਓਕੇ।
ਫਾਈਨ। ਔਰ ਜਦੋਂ ਤੁ- ਤੁਹਾਨੂੰ ਲੱਗਦਾ ਕਿ ਤੁਹਾਡਾ ਵੀਜ਼ਾ ਆ ਜਾਏਗਾ, ਤਾਂ ਆਫਟਰ ਵੀਜ਼ਾ ਕਿਉਂ ਪੇ ਕਰਨੀ ਹੈ?
ਹੂੰ
Fine. ਤਾਂ ਉਹਨਾਂ ਦੀ ਜਿਹੜੇ ਨਾਰਮਲ ਸਾਡੇ ਵਰਗੇ ਹੁੰਦੇ ਆ, ਅਸੀਂ ਇੱਕ ਬਿਫੋਰ ਵੀਜ਼ਾ ਲੈਂਦੇ ਹਾਂ, ਇੱਕ ਆਫਟਰ ਵੀਜ਼ਾ ਲੈਂਦੇ ਹਾਂ। That is the our fees and that is very clearly.
ਜੀ
ਅਸੀਂ ਤੁਹਾਨੂੰ ਪੂਰੀ ਰਸੀਦ ਦਿੰਦੇ ਹਾਂ G S T ਦੇ ਨਾਲ ਕੱਟ ਕੇ।
ਜੀ।
ਤੁਹਾਨੂੰ ਹਰ ਹਰੇਕ ਚੀਜ਼ ਜਿਹੜੀ ਹੈ ਤੁਹਾਡੇ ਕੋਲ ਪ੍ਰੂਫ ਹੈਗਾ।
ਔਨ ਪੇਪਰਸ ਹੈ।
ਹਾਂ, ਔਨ ਪੇਪਰਸ ਹੈ।
ਜੀ ਜੀ।
ਤਾਂ ਆਫਟਰ ਵੀਜ਼ਾ ਜਾਂ ਤੁਸੀਂ ਫੀਸ ਵੀ ਉਹੀ ਏਜੰਟ ਭਰ ਰਿਹਾ ਹੈਗਾ, ਤੁਹਾਡਾ ਸ਼ੋਅ ਵੀ ਉਹ ਕਰ ਰਿਹਾ, what is this? If you are doing that, it means you know that you are doing wrong.